ਪੱਤਰਕਾਰ ਗੁਰਵਿੰਦਰ ਸਿੰਘ ਕਾਹਲਵਾਂ ਦੀ ਵਿਸ਼ੇਸ਼ ਰਿਪੋਰਟ। ਹਲਕਾ ਖਡੂਰ ਸਾਹਿਬ ਅਧੀਨ ਆਉਂਦੇ ਪਿੰਡ ਦੁਲਚੀਪੁਰ ਦੇ ਕਾਬਲ ਸਿੰਘ ਦੀ ਭਿਆਨਕ ਐਕਸੀਡੈਂਟ ਵਿੱਚ ਹੋਈ ਮੌਕੇ ਤੇ ਮੌਤ। ਗਰੀਬ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੀ ਤਰਨਤਾਰਨ ਦੀ ਇਹ ਟੀਮ। ਤਰਨਤਾਰਨ ਦੀ ਟੀਮ ਦੇ ਮੁੱਖ ਸੇਵਾਦਾਰ ਬਾਬਾ ਕਰਨ ਸਾਹ ਕੁਲਦੀਪ ਸਿੰਘ ਮਲੀਆ ਆਪਣੇ ਸਾਥੀਆਂ ਸਮੇਤ ਪਿੰਡ ਦੁਲਚੀਪੁਰ ਪਹੁੰਚੇ। ਉਹਨਾਂ ਨਾਲ ਰਣਬੀਰ ਸਿੰਘ ਫੌਜੀ, ਰਮਨ ਸਾਬਰੀ ਫੌਜੀ, ਸੁਰਜੀਤ ਸਿੰਘ ਮਲੀਆ ਵੱਲੋਂ ਭੋਗ ਤੇ ਵਰਤੋਂ ਯੋਗ ਲੋੜੀਂਦਾ ਸਾਰਾ ਰਾਸ਼ਨ ਦਾ ਸਮਾਨ ਪਰਿਵਾਰ ਨੂੰ ਦਿੱਤਾ ਗਿਆ। ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਿੱਥੇ ਵੀ ਸੰਸਥਾ ਦੀ ਲੋੜ ਹੋਵੇ, ਸੰਸਥਾ ਦੇ ਮੈਂਬਰ ਉਹਨਾਂ ਨਾਲ ਖੜ੍ਹੇ ਰਹਿਣਗੇ। ਆਓ ਸੁਣਦੇ ਹਾਂ ਪਰਿਵਾਰ ਨੇ ਸੰਸਥਾ ਬਾਰੇ ਕੀ ਕਿਹਾ। ਪਰਿਵਾਰ ਨੇ ਕਿਹਾ ਕਿ ਗਰੀਬ ਲਈ ਮਸੀਹਾ ਬਣ ਕੇ ਆਏ ਸਾਡੇ ਇਹ ਭਰਾ। ਪੱਤਰਕਾਰ ਗੁਰਵਿੰਦਰ ਸਿੰਘ ਕਾਹਲਵਾਂ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਅਸੀਂ ਪਿੰਡ ਜਿਨ੍ਹਾਂ ਦੇ ਇਹਨਾਂ ਦੇ ਬਜ਼ੁਰਗ ਦਾ ਜੋ ਬਹੁਤ ਐਕਸੀਡੈਂਟ ਹੋਣ ਕਰਕੇ ਹਾਦਸੇ ਨਾਲ ਮੌਤ ਹੋ ਗਈ, ਅਸੀਂ ਅੱਜ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ, ਜੋ ਕਿ ਪਿੰਡ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ। ਇਹਨਾਂ ਦੇ ਪਰਿਵਾਰ ਦੀ ਬਹੁਤ ਬੁਰੀ ਕੰਡੀਸ਼ਨ ਹੈ ਤੇ ਅਸੀਂ ਸੰਸਥਾ ਜਿਹੜੀ ਆ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜੋ ਵੀ ਆ ਸਹਿਯੋਗ ਕੀਤਾ ਜਾਵੇ, ਸਹਿਯੋਗ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਘਰ ਦੀ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਬੁਰੀ ਹੈ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜੋ ਹਾਲਾਤ ਆ, ਦੇਖੋ ਛੱਤਾਂ ਕਿੱਦਾਂ ਇਹਨਾਂ ਦੀਆਂ ਤੇ ਬਾਲਿਆਂ ਤੇ ਛੱਤਾਂ ਤੇ ਬੁਰੀ ਹਾਲਤ ਆ। ਤੇ ਜੋ ਕੋਈ ਵੀਰ ਭਰਾ, ਕੋਈ ਸੰਸਥਾ ਇਹੋ ਜਿਹੀ ਇਹਨਾਂ ਦੇ ਕੋਈ ਹੋਰ ਸਹਿਯੋਗ ਕਰ ਸਕਦਾ ਤੇ ਉਹ ਇਹਨਾਂ ਦਾ ਸਹਿਯੋਗ ਕਰਕੇ ਇਹਨਾਂ ਦੇ ਚਾਹਵਾਨ ਆਣ ਕੇ ਉਹ ਚਾਹ ਜਿਹੜੀ ਚੀਜ਼ ਪੂਰੀ ਕਰਨ। ਤੇ ਇਹਨਾਂ ਦੇ ਹਾਲਾਤ ਦੇਖ ਕੇ ਤੇ ਬਹੁਤ ਦੁੱਖਦਾਇਕ ਜਿਹੜੀ ਆ ਉਹ ਹੁੰਦਾ ਮਹਿਸੂਸ ਹੁੰਦਾ, ਬਹੁਤ ਦੁੱਖ ਮਹਿਸੂਸ ਹੁੰਦਾ। ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਆ ਉਹ ਸੇਵਾ ਕੀਤੀ ਜਾਵੇ, ਇਸ ਪਰਿਵਾਰ ਨੂੰ ਜੋ ਵੀ ਆ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਗੰਭੀਰ ਆ, ਬਹੁਤ ਬੁਰੀ ਕੰਡੀਸ਼ਨ ਆ। ਟੀਨਾਂ ਪਾ ਰੱਖੀਆਂ ਵਾ, ਛੱਤਾਂ ਜਿਹੜੀਆਂ ਉਹ ਵੀ ਤਕਰੀਬਨ ਤੇ ਬਹੁਤ ਬੁਰੇ ਹਾਲਾਤ ਆ, ਜਿਹੜੇ ਹਾਲਾਤਾਂ ਤੋਂ ਇਹਨਾਂ ਤੋਂ ਜੂਝ ਕੇ ਪਰਿਵਾਰ ਜਿਹੜਾ ਵਾ ਉਹ ਗਰੀਬ ਪਰਿਵਾਰ
ਡਿੱਗਣ ਦੀ ਹਾਲਾਤ ਦੇ ਵਿੱਚ ਹੈਗੀਆਂ। ਬਾਕੀ ਤੁਸੀਂ ਲਾਈਵ ਦਿਖਾ ਸਕਦੇ ਹੋ ਜੀ।
ਤੇ ਬਾਕੀ ਜੋ ਤੁਸੀਂ ਆ ਇਹਨਾਂ ਦੇ ਘਰ ਦੇ ਹਾਲਾਤ ਆ ਦੇਖੋ, ਰਸੋਈ ਵੀ ਨਹੀਂ ਹੈ। ਤੇ ਜੋ ਵੀ ਆ ਸੋ ਦੇਖੋ ਇਹਨਾਂ ਦੇ ਬਿਸਤਰੇ ਪਏ ਹੋਏ, ਇਦਾਂ ਬੁਰੀ ਹਾਲਾਤ ਆ। ਟੀਨਾਂ ਤੇ ਆਹ ਵਾਲੀ ਛੱਤ ਹੈ ਜਿਹੜੀ, ਉੱਪਰੋਂ ਛੱਤ ਵਿਖਾਓ ਤੇ ਛੱਤ ਆ ਦੇਖੋ, ਸਾਧ ਸੰਗਤ ਦੀ ਛੱਤ ਦੀ ਬਹੁਤ ਬੁਰੀ ਕੰਡੀਸ਼ਨ ਆ। ਗਰਮੀ ਦੇ ਵਿੱਚ ਰਹਿਣਾ ਜਿਹੜਾ ਵਾ ਬਹੁਤ ਮੁਸ਼ਕਲ ਆ, ਬਹੁਤ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਕਿ ਬਹੁਤ ਜ਼ਿਆਦਾ ਤਾਪਮਾਨ ਚੱਲ ਰਿਹਾ ਤੇ ਜਿਹੜਾ ਆਮ ਇਨਸਾਨ ਆ ਉਹ ਰਹਿ ਨਹੀਂ ਸਕਦਾ, ਬਲਕਿ ਜਾਨਵਰਾਂ ਦਾ ਰਹਿਣਾ ਜਿਹੜਾ ਬਹੁਤ ਆਦਰ ਹੋ ਰੱਖਿਆ।
ਉਧਰ ਦੀ ਕੰਡੀਸ਼ਨ
ਤੇ ਜਿਹੜਾ ਤੁਸੀਂ ਇਹਨਾਂ ਦੇ ਅੱਗੇ ਵੀ ਆ ਦੇਖੋ, ਇਹਨਾਂ ਦੇ ਬੈੱਡ ਵੀ ਜਿਹੜੇ ਆ, ਉਹ ਵੀ ਇਹਨਾਂ ਦੇ ਹੱਥ ਬਾਹਰ ਜਿਹੜੇ ਤਾਂ ਰੋਜ਼ ਬਿਠਾ ਰੱਖੇ, ਬਣਾ ਰੱਖੇ ਇਹਨਾਂ ਦੇ, ਉਹਨੇ ਹੈ ਭਾਂਡੇ ਇਹਨਾਂ ਨੇ ਬਾਹਰ ਰੱਖ ਰੱਖੇ ਦੇਖੋ। ਤੇ ਇਹ ਦੇਖੋ ਅੱਗੇ ਇਹਨਾਂ ਦੇ ਹਾਲਾਤ, ਆਹ ਛੱਤ ਦੇ ਇਹਨਾਂ ਦੀ, ਅੱਗੋਂ ਛੱਤ ਦਿਖਾਓ, ਆਹ ਦੇਖੋ ਦਰਵਾਜ਼ੇ ਦੇਖੋ ਇਹਨਾਂ ਦੇ ਕਿ ਦਰਵਾਜ਼ੇ ਜਿਹੜੇ ਉਹ ਵੀ ਲੱਗਣ ਨੂੰ ਜਿਹੜਾ ਵਾ ਉਹ ਵੀ ਸਾਧ ਸੰਗਤ ਜੀ ਇਹਨਾਂ ਦੇ ਕੋਲ ਇੰਨੀ ਹੈ ਨਹੀਂ ਆ ਹਿੰਮਤ। ਤੇ ਕੀ ਕਰੇਗਾ, ਦੁਖੀ ਪਰਿਵਾਰ ਹੈ ਬਹੁਤ ਜ਼ਿਆਦਾ।
ਆਹ ਛੱਤਾਂ ਦਿਖਾਓ ਜੀ।
ਛੱਤਾਂ ਦੇਖੋ ਇਹਨਾਂ ਦੀਆਂ ਜਿਹੜੀਆਂ ਬਾਲਿਆਂ ਦੇ ਛੱਤਾਂ ਤੇ ਬਹੁਤ ਬੁਰੀ ਕੰਡੀਸ਼ਨ ਆ ਤੇ ਪਰਿਵਾਰ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਬੇਨਤੀ ਪ੍ਰਵਾਨ ਕਰਿਓ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਬੀਰ ਸਿੰਘ ਹੈ ਜੀ। ਅਸੀਂ ਤਰਨਤਾਰਨ ਸਾਹਿਬ ਗ੍ਰੀਨ ਐਵਨਿਊ ਤੋਂ ਪਹੁੰਚੇ ਹਾਂ, ਬਾਬੇ ਕਾਲੇ ਮਾਹਰ ਦੀ ਜਗ੍ਹਾ ਤੋਂ, ਜੋ ਕਿ ਸਾਨੂੰ ਇਸ ਪਰਿਵਾਰ ਦੀ ਦੁੱਖਦਾਇਕ ਘਟਨਾ ਜੋ ਇਹਨਾਂ ਨਾਲ ਵਾਪਰੀ ਹੋਈ ਆ, ਉਸ ਦੇ ਸਾਨੂੰ ਪਤਾ ਲੱਗਣ 'ਤੇ ਅਸੀਂ ਪਰਿਵਾਰ ਦੀ ਜੋ ਸਾਡੇ ਕੋਲੋਂ ਹੋ ਸਕੇ ਤਿਲ ਪੋਟਾ ਅਸੀਂ ਉਹ ਲੈ ਕੇ ਅੱਜ ਪਰਿਵਾਰ ਦੇ ਵਿੱਚ ਪਹੁੰਚੇ ਹਾਂ।
ਕਿਹੜੇ ਪਿੰਡ ਵਿੱਚ ਤੁਸੀਂ ਪਹੁੰਚੇ ਜੀ?
ਪਿੰਡ ਜੀ ਇਹਨਾਂ ਦਾ ਦੁਲਚਰਪੁਰ ਹੈ ਜੀ। ਦੁਲਚਰਪੁਰ ਵਿੱਚ ਅਸੀਂ ਅੱਜ ਇਹਨਾਂ ਦੀ ਪਤਾ ਲੱਗਣ ਦੇ ਤਹਿਤ ਅਸੀਂ ਅੱਜ ਇੱਥੇ ਆਏ ਹਾਂ।
ਕੀ ਹਾਦਸਾ ਹੋਇਆ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਨਾਲ ਬਹੁਤ ਦੁੱਖਦਾਇਕ ਹਾਦਸਾ ਵਾਪਰਿਆ ਜੀ। ਇਹਨਾਂ ਦੇ ਜੋ ਬਜ਼ੁਰਗ ਸੀ, ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਮੌਤ ਹੋਈ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਸੰਸਥਾ ਥਰੂ ਪਤਾ ਲੱਗਾ ਜੀ, ਜੋ ਸਾਡੇ ਸੱਜਣ ਬੇਲੀ ਸੀ ਉਹਨਾਂ ਨੇ ਸਾਡੇ ਤੱਕ ਪਹੁੰਚਾਈ ਗੱਲ ਅਤੇ ਸਾਨੂੰ ਪਤਾ ਲੱਗਣ 'ਤੇ ਅਸੀਂ ਇਹਨਾਂ ਦੀ ਜਿਹੜੀ ਆ ਜੋ ਸਾਡੇ ਕੋਲ ਤਿਲ ਪੋਟਾ ਹੋਈ, ਅਸੀਂ ਅੱਜ ਉਹ ਲੈ ਕੇ ਇਸ ਪਰਿਵਾਰ ਦੇ ਵਿੱਚ ਹਾਜ਼ਰ ਹੋਏ ਹਾਂ।
ਇਹ ਸੰਸਥਾ ਵੱਲੋਂ ਕੀਤਾ ਜਾ ਰਿਹਾ ਜਾਂ ਹੋਰ ਵੀ ਭਾਈਚਾਰੇ ਵੱਲੋਂ ਤੁਹਾਨੂੰ ਯੋਗਦਾਨ ਦਿੱਤਾ ਜਾ ਰਿਹਾ?
ਇਹ ਸਾਡੇ ਜੀ ਬਾਬੇ ਕਾਲੇ ਮਾਹਰ ਜੀ ਦੀ ਜਗ੍ਹਾ ਜੋ ਤਰਨ ਤਾਰਨ ਆ, ਉਹ ਸੰਸਥਾ ਵੀ ਸਾਡੀ ਇੱਕ ਹੈ, ਅਸੀਂ ਉਸ ਦੇ ਵੱਲੋਂ ਆ ਰੱਖੇ ਹਾਂ ਜੀ। ਸਾਨੂੰ ਜਿੰਨਾ ਵੀ ਜੋ ਦੁੱਖਦਾਇਕ ਘਟਨਾ ਸਾਨੂੰ ਜੋ ਮੰਦਭਾਗੀਆਂ ਘਟਨਾ ਕਿਸੇ ਨਾਲ ਹੋ ਜਾਏ ਜਾਂ ਕੋਈ ਕਿਸੇ ਨੂੰ ਲੋੜਵੰਦ ਹੋਵੇ, ਉਸ ਜਗ੍ਹਾ 'ਤੇ ਸਾਨੂੰ ਜਿਸ ਦੀ ਵੀ ਪਹੁੰਚ ਹੁੰਦੀ, ਅਸੀਂ ਜਿੰਨਾ ਹੁੰਦਾ ਉੱਥੇ ਉਹਨਾਂ ਦੀ ਜਗ੍ਹਾ ਨਾਲ ਉਹ ਜਾ ਕੇ ਉਹਨਾਂ ਦੀ ਮਦਦ ਕਰਨ ਦੇ ਸੰਯੋਗ 'ਚ ਹਾਜ਼ਰ ਹੁੰਦੇ ਹਾਂ।
ਸੰਗਤ ਦੀ ਸੇਵਾ ਕਦੋਂ ਦੇ ਕਰ ਰਹੇ ਜੀ?
ਸੰਗਤ ਦੀ ਸੇਵਾ ਕਰਦਿਆਂ ਸਾਨੂੰ ਕਾਫੀ ਸਾਲ ਹੋ ਗਏ ਆ। ਸੋ ਅੱਜ ਅਸੀਂ ਇਹਨਾਂ ਦੇ ਆਬਰੂ ਜਿਹੜੇ ਆ ਸੋਸ਼ਲ ਮੀਡੀਆ 'ਤੇ ਅਸੀਂ ਅੱਜ ਤੱਕ ਕਦੀ ਆਏ ਨਹੀਂ ਗੇ। ਸੋ ਅਸੀਂ ਹੁਣ ਆਉਣ ਦੇ ਕਰਕੇ ਅਤੇ ਇਹਨਾਂ ਸੰਸਥਾ ਦੇ ਨਾਲ ਜੁੜ ਕੇ ਅਤੇ ਫਿਰ ਅੱਜ ਅਸੀਂ ਇਸ ਚੀਜ਼ ਦਾ ਪ੍ਰਚਾਰ ਕਰ ਰਹੇ ਹਾਂ ਜੀ। ਜਿੰਨੀ ਦੇਰ ਤੱਕ ਸਾਡੇ ਸਾਹ ਚੱਲਣਗੇ, ਉਨੀ ਦੇਰ ਤੱਕ ਅਸੀਂ ਗਰੀਬ ਪਰਿਵਾਰ ਦੀ ਸੇਵਾ ਕਰਾਂਗੇ। ਉਹ ਜਿੰਨਾ ਦੇਰ ਤੱਕ ਸਾਡੇ ਸਾਹ ਚੱਲਦੇ ਰਹਿਣਗੇ, ਉਨੀ ਦੇਰ ਤੱਕ ਅਸੀਂ ਇਹਨਾਂ ਦੀ ਸੇਵਾ ਕਰਦੇ ਹੀ ਰਵਾਂਗੇ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਜਿਸ ਦੇ ਗਰੀਬ ਪਰਿਵਾਰ ਜਾਂ ਕੋਈ ਵੀ ਹੈ ਸੰਸਥਾ ਇਹੋ ਜਿਹੀਆਂ ਜੁੜੀਆਂ, ਸੰਸਥਾ ਨੂੰ ਅਪੀਲ ਕਰਦੇ ਹਾਂ ਕਿ ਉਹ ਸੰਸਥਾ ਗਰੀਬ ਪਰਿਵਾਰਾਂ ਨਾਲ ਜੁੜਨ ਔਰ ਗਰੀਬ ਪਰਿਵਾਰਾਂ ਦੀ ਹਮਾਇਤ ਕਰਨ। ਇਸ ਚੀਜ਼ ਨਾਲ ਅੱਗੇ ਆਉਣਗੇ, ਗਰੀਬ ਦੀ ਸਹਾਇਤਾ ਜਿਹੜੀ ਆ ਉਹ ਕਰਨਗੇ ਅਤੇ ਬਹੁਤ ਜ਼ਿਆਦਾ ਵਧੀਆ ਜਿਹੜੀ ਮਾਨਸਿਕ ਦੀ ਸੇਵਾ ਆ, ਉਹ ਸਾਰਿਆਂ ਤੋਂ ਵੱਡੀ ਸੇਵਾ ਹੈ ਅਤੇ ਉਹੀ ਸਾਡਾ ਫਰਜ਼ ਹੈ ਕਰਨਾ ਅਤੇ ਅਸੀਂ ਕਹਿੰਦੇ ਹਾਂ ਕਿ ਗਰੀਬਾਂ ਦੀ ਸੇਵਾ ਹੋ ਸਕੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਕੁਲਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤੁਲਚੀਪੁਰ ਹੈ ਜੀ, ਹਲਕਾ ਖਡੂਰ ਸਾਹਿਬ।
ਹਰਿਆਣਾ।
ਇਹ ਜੀ ਤਰਨਤਾਰਨ ਸਾਹਿਬ ਵੱਲੋਂ ਆ ਰਿਹਾ ਸੀ ਤੇ ਐਕਸੀਡੈਂਟ ਹੋਇਆ, ਇੱਧਰੋਂ ਗੱਡੀ ਜਾ ਰਹੀ, ਉਹ ਵੱਜੀ ਹੈ ਜੀ ਇਹਨਾਂ ਦੇ ਵਿੱਚ, ਸਕੂਟਰੀ ਦੇ ਵਿੱਚ ਵੱਜੀ ਤੇ ਮੌਕੇ 'ਤੇ ਹੀ ਮੌਤ ਹੋ ਗਈ ਹੈ।
ਸੰਸਥਾ ਵੱਲੋਂ ਤੁਹਾਨੂੰ ਇਹਨਾਂ ਦੇ ਭੋਗ ਵਾਸਤੇ ਰਾਸ਼ਨ ਦਿੱਤਾ ਗਿਆ ਵਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹ ਆਏ ਆ ਜੀ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੇ, ਕੋਟੀ ਕੋਟੀ ਧੰਨਵਾਦ, ਸਾਡੀ ਗਰੀਬਾਂ ਦੀ ਮਦਦ ਕੀਤੀ ਆ। ਅਸੀਂ ਹਰ ਇੱਕ ਨੂੰ ਕਵਾਂਗੇ ਵੀ ਵੀਰ ਜੀ ਇਹਨਾਂ ਦੇ ਨਾਲ ਜੁੜੋ ਅਤੇ ਅੱਗੇ ਵਧੋ ਅਤੇ ਮਨੁੱਖਤਾ ਦੀ ਜਿਹੜੀ ਹੈ ਸੇਵਾ ਤਗੜੇ ਹੋ ਕੇ ਕਰੋ। ਗਰੀਬ ਕੋਈ ਵੀ ਉਹਦੀ ਮਦਦ ਕਰੋ, ਕਿਸੇ ਦੀ ਲੜਕੀ ਵਿਆਹੁਣ ਵਾਲੀ ਆ, ਕਿਸੇ ਦੇ ਘਰ ਇਹੋ ਜਿਹਾ ਕੋਈ ਭਾਣਾ ਵਰਤਦਾ, ਉਹਦੀ ਫੁੱਲ ਮਦਦ ਕਰੋ। ਹੋਰ ਵੀ ਵੀਰ ਮੇਰੇ ਜੁੜਨ ਨਾਲ, ਅਸੀਂ ਵੀ ਹੁਣ ਵੀਰ ਜੀ ਹੁਣਾਂ ਦੇ ਨਾਲ ਨਾਲ ਰਵਾਂਗੇ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।